ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਸਾਰਿਆਂ ਦਾ ਜੀਵਨ ਹੈ ਜਿਹੜਾ ਵਧੀਆ ਢੰਗ ਨਾਲ ਬਤੀਤ ਹੋਵੇ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਜਿਹੜੀਆਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਦੀਂ। ਤੇ ਤੁਹਾਨੂੰ ਪਤਾ ਹੀ ਹੈ, ਹੁਣ ਇੱਕ ਅੱਧੇ ਦਿਨ ਤੋਂ ਮੀਂਹ ਪੈ ਰਿਹਾ, ਕੱਲ੍ਹ ਵੀ ਪਿਆ, ਅੱਜ ਵੀ ਸਵੇਰ ਦਾ ਹੀ ਚੱਲ ਰਿਹਾ ਕਿਣਮਣ ਕਾਣੀ ਜੀ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਵਾਂ, ਦੇਖੋ ਜੀ ਸਾਹਮਣੇ ਖੇਤ ਸਾਰੇ ਪਾਣੀ ਨਾਲ ਭਰੇ ਪਏ ਆ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੁ, ਤੇ ਆਹ ਹੈਗੀ ਆਪਣੀ ਚੋਈ ਆਹ। ਤੇ ਜੇ ਇੱਥੇ ਤੇ ਦੇਖਣਾ ਹੋਵੇ ਵੀ ਦੋਨੇ ਖੇਤਾਂ ਵਿੱਚ ਪਾਣੀ ਹੈਗਾ ਕਿ ਨਹੀਂ ਹੈਗਾ, ਤਾਂ ਮਤਲਬ ਉਰੇ ਤੇ ਦਿਖ ਸਕਦਾ ਹੈ ਐਨ ਵਧੀਆ ਢੰਗ ਨਾਲ। ਤੇ ਆਹ ਆ ਗਿਆ ਪਿੰਡ ਅਗਲਾ। ਤੇ ਉਸ ਤੋਂ ਬਾਅਦ ਵਿੱਚ ਆ ਗਏ ਜੀ ਆਹ ਸਰਬਜੀਤ ਹੋਰਾਂ ਦੇ ਖੇਤ ਆਹ। ਇਹਦੇ ਵਿੱਚ ਹਾਲੇ ਇਹਨਾਂ ਨੇ ਵਾਹ ਵਹਾਈ ਕਰਕੇ ਧਾਨ ਲਾਉਣੇ ਆ। ਇਹਦੇ ਬਾਅਦ ਆ ਗਈ ਆਪਣੀ ਮੋਟਰ ਆਹ। ਆਹ ਜਾਨ ਮਹਲ ਦਾ ਖੇਤ ਆ ਗਿਆ ਜੀ। ਆਹ ਮੋਟਰ ਆ ਗਈ ਜੀ ਸਾਹਮਣੇ ਹੁਣ, ਜਿੱਥੇ ਆਪਾਂ ਸਾਰੇ ਜਣੇ ਬੈਠਦੇ ਹਾਂ, ਕੁਰਸੀਆਂ ਕਰਸੀਆਂ ਵਗੈਰਾ ਪਈਆਂ। ਤੇ ਬਹੁਤ ਸੋਹਣਾ, ਮਤਲਬ ਕਿ ਗਰਮੀ ਤੋਂ ਪੂਰੀ ਰਾਹਤ ਹੈ। ਜਾਨਵਰ ਵੀ ਬੜੇ ਚੀਕ ਚਿਕਾਏ ਕਰਦੇ ਨੇ, ਬਹੁਤ ਸੋਹਣਾ ਮਾਹੌਲ ਬਣਿਆ ਵਾ। ਤੇ ਇੱਧਰ ਤੁਹਾਨੂੰ ਦਿਖਾਉਂਦਾ ਮੈਂ, ਜਿਹੜੇ ਬਬੋਲੇ ਕਹਿੰਦੇ ਅਸੀਂ, ਇੱਥੇ ਘਰ ਬਣਾਏ ਇਹਨਾਂ ਨੇ। ਉਹ ਤੁਹਾਨੂੰ ਦਿਖਾਉਂਦਾ ਮੈਂ ਕਿਹੜੇ ਭਲਾ। ਇੱਕ ਤਾਂ ਲੱਗ ਗਈਆਂ ਖੰਜੂਰਾਂ, ਦੂਸਰਾ ਖੰਜੂਰਾਂ ਦੇ ਵਿੱਚ ਆਹ ਦੇਖੋ ਕਿੰਨੇ ਘਰ ਬਣਾ ਲਏ ਇਹਨਾਂ ਨੇ ਜਾਨਵਰਾਂ ਨੇ। ਤਕਰੀਬਨ 10-15 ਘਰ ਹੋਣੇ ਆ ਟੋਟਲ ਉਰੇ। ਜਿਵੇਂ ਦੋ ਤੁਹਾਨੂੰ ਆਹ ਦਿਖਦੇ ਨਜ਼ਰ ਆਉਂਦੇ ਸਾਹਮਣੇ, ਇੱਕ ਆਹ ਆ ਵਿੱਚ ਜਿਹਨੂੰ ਆਹ, ਹਨਾ, ਇੱਕ ਆਹ ਏ, ਤੇ ਇਸੇ ਤਰ੍ਹਾਂ ਹੋਰ ਵੀ ਹੈਗੇ ਨੇ। ਪਰਲੇ ਪਾਸੇ ਨੂੰ ਆ ਕੁਛ, ਉਰੇ ਤੇ ਦੇਖਣ ਨੂੰ ਤਾਂ ਪੰਜ ਛੇ ਦਿਖਦੇ ਆ ਉਰੇ ਤੇ ਹਲ, ਪਰਲੀ ਸਾਈਡ ਹੈਗੇ ਕੁਛ। ਤੇ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਇੱਕ, ਯਾਨੀ ਮੱਠੀ ਮੱਠੀ ਹਵਾ ਚੱਲਦੀ। ਤੇ ਮੈਂ ਸੁਖਵੀਰ ਕੌਰ ਨੂੰ ਕਿਹਾ, ਮਹਾਂ ਸੁਖਵੀਰ ਕੌਰੇ ਵੀ ਅੱਜ ਉਹ ਬਣਾ ਲੈ, ਕਿਆ ਕਹਿੰਦੇ ਆਪਣਾ, ਆਲੂਆਂ ਵਾਲੇ ਪਰੌਂਠੇ। ਕਹਿੰਦੀ ਰਾਤ ਦੀ ਦਾਲ ਬਣੀ ਪਈ ਹੈ, ਵੀ ਦਾਲ ਨੇ ਹੋ ਜਾਣਾ ਖਰਾਬ, ਹੈਂ। ਤੇ ਫਿਰ ਮੈਂ ਕਿਆ ਕਰਿਆ ਜੀ, ਮਤਲਬ ਕਹਿ ਸੁਣ ਕੇ ਥੋੜ੍ਹਾ ਜਿਹਾ ਕੁ ਹੋਏ ਗਰਮ ਗੁਰਮ ਜਿਹਾ, ਦਿਮਾਗ ਥੋੜ੍ਹਾ ਜਿਹਾ ਕੁ ਹੋਇਆ ਗਰਮ, ਯਾਨੀ ਮੇਰੀ ਨੇ ਧਰਤੇ ਆਲੂ, ਆਟਾ ਵੀ ਗੁੰਨਿਆ ਵਾ, ਇਹ ਸਾਰਾ ਕੁਝ ਰੈਡੀ ਕਰੀ ਫਿਰਦੀ ਉਹਦੇ ਸਮਾਨ। ਫਿਰ ਮੈਂ ਕਿਹਾ ਵੀ ਮੈਂ ਜੈਸਮੀਨ ਨੂੰ ਕਰਿਆ ਫੋਨ ਵੀ ਜੈਸਮੀਨ ਸਿਲੰਡਰ ਹੀ ਬੁੱਗੇ ਵਿਹਲੀ ਏ, ਤਾਂ ਉਹਨਾਂ ਕੋਲ ਤੇ ਸਿਲੰਡਰ ਹੀ ਲੈ ਕੇ ਆਇਆ। ਹੁਣ ਸਿਲੰਡਰ ਹੀ ਪਈ ਆ। ਹੁਣ ਬਾਹਰਲੇ ਪਾਸੇ ਬੈਠਾਂਗੇ।
ਇਹ ਸਿਲੰਡਰ ਬਹੁਤ ਕੰਮ ਸਾਰਦੀ ਹੈ। ਉਹ ਵੀ ਰੋਟੀਆਂ ਲੱਗੇ ਪਏ ਤੇ ਪਕਾਉਣ ਗਾਹਾਂ। ਹੁਣ ਇੱਥੇ ਹੀ ਬਣਾਉਣਾ, ਬਾਹਰੇ ਬਣਾਉਣਾ ਬੈਠ ਕੇ?
ਬਾਹਰ ਬਣਾ ਲਓ। ਜਦ ਬਾਹਰ ਨੂੰ ਲੈ ਕੇ ਆਏ ਆ, ਬਾਹਰੇ ਬਣੂਗੀ।
ਨਹੀਂ, ਫਿਰ ਤੂੰ ਇੱਥੇ ਸਫਾਈ ਜੀ ਕਦੇ ਕਰੀ ਜਾਂਦੀ ਹੈ?
ਕਰਨੀ ਤਾਂ ਹੈਗੀ, ਸਫਾਈ ਨਹੀਂ ਕਰਨੀ?
ਅੱਛਾ।
ਅੱਛਾ, ਜੇ ਕੰਮ ਨਹੀਂ ਵੀ ਮਤਲਬ ਉਰੇ ਬਰਤਨਾਂ ਦੀ ਤੇ ਸਫਾਈ ਵੀ ਨਹੀਂ ਕਰਨੀ।
ਅੱਛਾ, ਚੱਲ ਕੋਈ ਨਹੀਂ। ਇਹ ਯਾਦ ਰੱਖਿਓ ਜੀ, ਇਹ ਕਹਿੰਦੇ ਵੀ ਉਰੇ ਸਫਾਈ ਰਹਿਣੀ ਚਾਹੀਦੀ ਹਮੇਸ਼ਾ।
ਬਸ।
ਤੁਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜ਼ਰੂਰ ਧਿਆਨ ਰੱਖਿਓ, ਆਪਾਂ ਤੁਹਾਨੂੰ ਸਫਾਈ ਵੀ 2 ਦਿਨ ਕਿਆ?
ਮੰਗ ਕੇ ਦਿਓ। 2 ਦਿਨ।
ਹਾਂ, ਵੀ 2 ਦਿਨ ਚ ਕਿਆ?
ਪਤਾ ਨਹੀਂ ਮੈਨੂੰ।
ਰਾਤ ਦੀ ਲਾਈਟ ਦੌੜੀ ਹੋਈ ਹੈ ਜੀ। ਮੈਂ ਕਹਿੰਦਾ ਸਵੇਰੇ ਕਿੰਨੇ ਕੁ 4, 3:30 ਵਜੇ ਜਾਂ ਗੁਰਦੁਆਰਾ ਸਾਹਿਬ ਲੱਗਣ ਲੱਗਿਆ ਤਾ ਹਨਾ, ਜਦ ਗਈ ਹੈ ਲਾਈਟ, ਮੁੜ ਕੇ ਹਾਲੇ ਤੱਕ ਪਹੁੰਚੀ ਨਹੀਂ ਹੈਗੀ। ਮਿਲੋ ਜੀ ਸੁਖਵੀਰ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਰਲਾ ਦੋ ਤੁਸੀਂ ਮੇਰੇ ਨਾ, ਪੀਕ ਭਰੀ ਹੋਈ ਆ ਉਂਗਲੀ 'ਚ।
ਪੀਕ ਕਿਆ ਹੋ ਗਿਆ ਇਹਨੂੰ, ਕਿਆ ਹੋਇਆ?
ਸੱਟ ਵੱਜੀ।
ਹੈਂ?
ਹਾਂ।
ਕੁਛ ਨਹੀਂ ਪਾਇਆ ਹਲਾ ਹੀ, ਬਸ ਉਹ ਗਿਰੀਆਂ ਕੱਲੀਆਂ।
ਵਾਹਿਗੁਰੂ ਸਤਨਾਮ।
ਲਿਮਟ ਵਿੱਚ ਇਹ ਪਾਣੀ ਥਿਆ ਲੱਗੀ ਜਾਂਦੀ, ਸਾਰੀ ਦਿਹਾੜੀ ਪਾਣੀ ਪੀ ਜਾਂਦਾ, ਬਸ ਕਰ ਵੀ।
ਸਤਨਾਮ ਵਾਹਿਗੁਰੂ।
ਚੱਲ।
ਅਜੇ ਤਾਂ ਕੁਛ ਵੀ ਨਹੀਂ ਪਿਆ।
ਕਹਿੰਦਾ ਕੁਛ ਵੀ ਨਹੀਂ ਪਿਆ।
ਲਾਓ।
2 ਚਮਚ।
ਵਾਹਿਗੁਰੂ। ਮਿਰਚਾਂ ਵੀ ਪਿਆ। ਉਹ ਕੋਈ ਨਹੀਂ, ਦਹੀਂ ਹੈਗਾ ਤੁਹਾਡੇ ਕੋਲ, ਬਸ ਫਿਰ ਟੈਨਸ਼ਨ ਨਹੀਂ ਲੈਣੀ। ਦਹੀਂ ਸਭ ਕਾਸੇ ਦਾ ਸੋਲੂਸ਼ਨ ਹੁੰਦਾ।
ਇਹਨੂੰ ਐਂ ਕਰ, ਇੱਥੇ ਤੇ ਐਂ ਹੱਥ ਚਮਚਾ, ਚਮਚਾ, ਐਂ ਮੋੜ, ਐਂ ਮੋੜ, ਐਂ ਲੈ।
ਮੈਂ ਹੱਥ ਤਾਂ ਲਾਉਣਾ ਨਹੀਂ ਤਾਂ ਇਹਨਾਂ ਨੂੰ।
ਅੱਛਾ, ਵਿੱਚ ਹੀ ਲਾਉਣਾ ਨਹੀਂ ਹੱਥ, ਰਲਾਉਣਾ ਨਹੀਂ, ਕਾਹਦਾ ਰਲਾਉਣਾ?
ਉਹ ਤਾਂ ਫਿਰ ਆਲੂ ਜਦ ਪਲਟ ਦੇਣੇ ਵਿੱਚ ਘੁਲ ਦੇਣਾ ਉਹਨਾਂ ਨੇ, ਤਾਂ ਸਿੱਧਾ ਮਿਰਚਾਂ ਨੂੰ ਹੱਥ ਲੱਗ ਗਿਆ, ਉਤਰਦੀਆਂ ਵੀ ਨਹੀਂ, ਇੱਕ ਨਹੀਂ ਗਰਮੀ ਆ ਜਾਣੀ, ਇੱਕ ਨਹੀਂ ਕਿਤੇ ਮੱਥੇ ਮੁੱਥੇ ਨੂੰ ਲੱਗ ਜਾਣਾ, ਅੱਖਾਂ ਨੂੰ ਲੱਗ ਜਾਣਾ। ਚੱਲ। ਵਾਹਿਗੁਰੂ। ਲੂਣ ਤੁਸੀਂ ਘੱਟ ਪਾਇਆ, ਤੁਹਾਨੂੰ ਦੱਸੂਗਾ ਬਾਅਦ ਵਿੱਚ ਦੱਸੂਗਾ ਤੁਹਾਨੂੰ ਇਹ ਰਾਜ਼ ਕੀ ਬਾਤ ਹੈ।
ਮੈਨੂੰ 3 ਦਿਨ ਹੋ ਗਏ ਸਬਜ਼ੀ ਖਾਂਦੇ ਨੂੰ। ਨੂਣ ਜ਼ਿਆਦਾ ਨਹੀਂ ਲੱਗਦਾ ਵਿੱਚ?
ਮੈਂ ਤਾਂ
ਪਤਾ ਨਹੀਂ ਮੇਰੇ ਮੂੰਹ ਨੂੰ ਸਵਾਦ ਹੀ ਖਰਾਬ ਹੋਇਆ ਮੇਰਾ।
ਸਬਜ਼ੀ
ਮੈਂ ਤਾਂ ਹੁਣ ਵੀ ਸਵੇਰੇ ਦਾਲ ਖਾਧੀ ਆ, ਉਹ 'ਚ ਵੀ ਨੂਣ ਜ਼ਿਆਦਾ ਲੱਗਿਆ ਮੈਨੂੰ।
ਥੋੜਾ ਜਿਹਾ ਤਾਂ। ਉਹ ਅਸਲ ਦੇ ਵਿੱਚ ਇਹਨਾਂ ਦਾ ਹੱਥ ਟਿਕਿਆ ਵਾ ਪਹਿਲਾਂ ਵਾਂਗੇ, ਉਨਾ ਕੁ ਸੁੱਟ ਦਿੰਦੇ ਆਪਣੇ ਅੰਦਾਜ਼ੇ ਦੇ ਨਾਲ, ਉਹ ਸਬਜ਼ੀ ਬਣਦੀ ਘੱਟ ਹੁਣ। ਸੰਦੀਪ ਖਾ ਲੈਂਦੀ ਜ਼ਿਆਦਾ ਸਬਜ਼ੀ, ਉਹਦੇ ਕਰਕੇ ਫਿਰ ਸਬਜ਼ੀ ਘੱਟ ਬਣਦੀ ਹੈ।
ਹੁਣ ਇਹਦੇ ਵਿੱਚ ਹੋਰ ਵੀ
ਹੱਥ ਆ ਬਾਹਰ ਹੱਥ ਆ ਬੈਠੇ। ਉਹ ਚਾਰ ਪੰਜ ਕੌਲੀਆਂ ਸਬਜ਼ੀ ਦੀਆਂ ਤੇ ਖਾ ਜਾਂਦੀ ਨਾ, ਤਾਂ ਕਰਕੇ।
ਲੈ ਇਹਦੇ ਵਿੱਚ ਤੇ ਪਾ ਲਾ ਵਿੱਚ ਮਾੜਾ ਜਿਹਾ।
ਹਲਦੀ ਵੀ ਪਾਉਣੀ ਆ, ਜੀਰਾ ਵੀ ਗਿਰਨਾ ਵਿੱਚ।
ਹੁਣ ਜੀਰਾ ਦਾ ਇਹਨੇ ਉਹ ਪਤਾ ਨਹੀਂ, ਚੱਲ ਦੇਖੀ ਜਾਊਗੀ, ਗੇਰ ਦੇ ਹੁਣ ਕਿਹੜਾ ਕੁ ਹੁੰਦਾ। ਇਹ ਸਾਰਾ ਕੁਝ ਰਲਿਆ ਪਿਆ।
ਰਲਾ ਹੋਈ ਮਿਕਸ ਆ।
ਹੋਰ ਪੈਣੀ ਹੈ
ਨਹੀਂ ਯਾਰ।
ਹਾਂ, ਕਿ ਘੱਟ ਆ ਹਲਦੀ? ਚਲੋ।
ਹਲਦੀ ਤਾਂ ਵਾਧੂ ਪਈ ਆ। ਨਹੀਂ, ਇਹ ਉਹ ਆ ਵੀ ਇਹ ਚੀਜ਼ ਤਾਂ ਖਾਣੇ ਵਾਲੀ, ਇਹ ਅਸੀਂ ਘੱਟ ਪਾਉਂਦੇ ਆ। ਹੈ ਘਰ ਦੀ ਆਪਣੀ ਇਹ। ਵਾਹਿਗੁਰੂ। ਮੌਸਮ ਹੋ ਗਿਆ ਜੀ ਚੱਲ ਠੰਡਾ ਠੰਡਾ।
ਤਾਂ ਲੱਗੇ ਬਣਾਉਣ।
ਤਾਂ ਫਿਰ ਅੱਜ ਯਾਦ ਆ ਗਏ ਪਰੌਂਠੇ ਆਲੂਆਂ ਵਾਲੇ। ਇਹ ਪੰਜਾਬੀਆਂ ਦੀ ਫੇਵਰੇਟ ਡਿਸ਼ ਆ। ਇੱਕ ਸਾਗ ਆ।
ਆਲੂ ਕਾ ਪਰਾਂਠਾ, ਗੋਭੀ ਕਾ ਪਰਾਂਠਾ।
ਮਿਕਸ ਪਰੌਂਠਾ। ਇਹ ਤਾਂ ਫਿਰ ਦੁਕਾਨਾਂ ਪਰ ਹੀ ਮਿਲਣਾ, ਇੱਥੇ ਤਾਂ ਆਹੀ ਮਿਲਣਾ ਸਾਡੇ ਕੋਲ ਤਾਂ ਆਲੂਆਂ ਵਾਲਾ ਹੀ। ਉਹ ਚੱਕੋ ਤੁਸੀਂ ਸਮਾਨ, ਕਿਆ ਕਹਿੰਦੇ ਆਹ ਤੇ ਤਾਂ ਰਲਾ ਤਾ ਲੂਣ ਮਿਰਚ ਦਾ। ਮਿਰਚਾਂ ਘੱਟ ਹੋਣੀਆਂ, ਮਿਰਚਾਂ ਮੈਂ ਹੋਰ ਪੀਸਣੀਆਂ ਜੇ। ਭੋਗ ਲਵਾ ਕੇ ਨਾ ਫਿਰ ਮੈਂ ਨੂਣ ਦੱਸੂਗਾ ਤੁਹਾਨੂੰ ਮਿਰਚ ਕਿਵੇਂ ਕਿਵੇਂ ਨਹੀਂ। ਉਹਦੇ ਬਾਅਦ ਫਿਰ ਮਿਰਚਾਂ ਹੋਰ ਪੈ ਜਾਣੀਆਂ ਇਹਦੇ 'ਚ। ਆਹ ਹਾਈਬ੍ਰਿਡ ਜਿਹੇ ਮਿਰਚ ਆਈ ਜਾਂਦੀ ਨਾ ਬਾਜ਼ਾਰ 'ਚ, ਉਹਨਾਂ 'ਚ ਬੀਜ ਬੂਜ ਪੈਂਦਾ ਨਹੀਂ। ਉਹਦੇ ਕਰਕੇ ਉਹ ਕੜਤਣ ਵੀ ਘਟ ਜਾਂਦੀ ਉਹਨਾਂ ਦੀ।
ਇਹ ਤਾਂ ਹੈ ਗੱਲ।
ਸਤਨਾਮ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਭੂਰ ਜਿਹੀ ਆ ਪੈਂਦੀ।
ਲੈ ਬਈ।
ਪਰੌਂਠੇ।
ਉਹ ਤੇਰਾ ਭਲਾ ਹੋ ਜੇ। ਆਹ ਕਿਆ ਬਣਿਆ ਵਿੱਕੀ?
ਹਾਂ।
ਇਹ ਮਤਲਬ ਭਿਓ ਕੇ ਖਾਣੀ ਆ ਆਪਾਂ ਨੇ ਭੁੰਨ ਕੇ?
ਕਿਆ ਕੁੱਕੜੀਆਂ?
ਹਾਂ।
ਇਹ ਕਹਿੰਦੇ ਜੀ ਕੀੜੀਆਂ ਆ ਗਈਆਂ ਸੀ ਉੱਥੇ ਅੰਦਰ, ਤਾਂ ਕਰਕੇ ਉਰੇ ਰੱਖਤੀ ਆ।
ਕੀੜੀਆਂ ਪਤਾ ਕਿਹੜੇ ਹਿਸਾਬ ਨਾਲ ਫਿਰਦੀਆਂ ਤੀਆਂ?
ਰਾਤ ਫਿਰ ਪੈ ਗਿਆ ਮੀਂਹ। ਇਹ ਤਸਲਾ ਦੇਖ ਲਓ ਹੁਣ, ਲੈਵਲ ਦੇਖ ਲੈ ਮੀਂਹ ਦਾ ਕਿੰਨਾ ਚੈੱਕ ਹੋਇਆ, ਚੈੱਕ ਹੀ ਕਰ ਲੈ, ਸਮਝ ਲੈ। ਇੰਨਾ ਪਾਣੀ ਗਿਰਿਆ ਹੋਣਾ।
ਇਹ ਵੀ ਬਾਛੜ ਵਾਲਾ ਆਇਆ ਇਹਦੇ ਥੱਲੇ ਤੇ।
ਹਾਂ।
ਇਹ ਤਾਂ ਬਾਛੜ ਵਾਲਾ।
ਆ ਚੱਕ ਦੋ ਤੇ।
ਕਿਆ?
ਉਹ ਡਸਟਬਿਨ ਵਾਲਾ।
ਅੱਛਾ। ਉਹ ਤਾਂ ਚੱਕ ਕੇ ਜਾਣਾ।
ਇੱਕ ਉਹ ਮੈਨੂੰ ਲੱਗਦਾ ਸਟੋਰ ਉੱਪਰ ਵੀ ਬਣਾਉਣਾ ਪੈਣਾ ਇੱਕ ਸਮਾਨ ਰੱਖਣ ਵਾਸਤੇ।
ਵੀ ਜਿਹੜਾ ਇੱਥੇ ਜਮ੍ਹਾਂ ਹੋਣ ਲੱਗ ਗਿਆ।
ਹੋਰ।
ਅੱਛਾ।
ਜਿਹੜਾ ਕੋਈ ਆਟੇ ਵਾਲਾ ਥੈਲਾ ਆ ਗਿਆ ਉਹ ਹੋਰ, ਉਹ ਬਿੱਲ ਵਾਲਾ ਥੈਲਾ ਤਾਂ ਉਹ ਹੋਰ, ਕਣਕ ਧੋਣ ਵਾਲਾ ਥੈਲਾ ਤਾਂ ਉਹ ਹੋਰ।
ਬਿੱਲ ਤਾਂ ਅੰਦਰ ਪਏ ਪਏ ਗਰਮੀ 'ਚ ਖਰਾਬ ਹੋ ਗਏ ਤੇ।
ਹਾਂ।
ਕੱਲ੍ਹ ਮੈਂ ਸਾਰੇ ਤੋੜ ਤੋੜ ਕੇ ਦੇਖੇ, ਮੁਸਕ ਆਉਣ ਵਿੱਚ।
ਅਸਲ ਥੈਲੇ 'ਚ ਰਹਿ ਗਏ ਨੇ ਪਏ ਉਹ। ਪਹਿਲਾਂ ਉੱਥੇ ਪਏ ਰਹੇ ਭਾਂਬਰੀ।
ਹੁਣ ਹੋਣਗੇ ਨਹੀਂ ਇੱਥੇ ਹੋਰ?
ਹੈਗੇ, ਝੜਦੇ ਆ, ਦੇਖਣੇ ਪੈਣੇ, ਤੋੜ ਕੇ ਲਿਆਉਂਗਾ ਜਿੱਦਣ ਮੈਂ ਸੰਦੀਪ ਨੂੰ ਲੈਣ ਜਾਊਂਗਾ ਨਾ।
ਹਾਂ।
ਜਿਹੜੇ ਹੈਗੇ ਤੋੜ ਲਿਆਉਣੇ, ਇੱਥੇ ਤਾਂ ਦੁਬਾਰਾ ਪੱਤੇ ਆ ਕੇ ਦੁਬਾਰਾ ਲੱਗ ਜਾਣੇ, ਹੁਣ ਲੱਗਣ ਉਹਨਾਂ ਨੂੰ।
ਇਹ ਵੀ ਗੱਲ ਹੈਗੀ ਆ। ਗਟਾਰਾਂ ਦੇਖ ਆ ਗਈਆਂ, ਗਟਾਰਾਂ, ਗਟਾਰਾਂ। ਇਹ ਦੇਖਦੀਆਂ ਬਈ ਆ ਉੜ ਗਈਆਂ, ਇਹ ਚੱਲਦੀ ਵੀ, ਇਹ ਚੱਲਦੀ ਵੀ, ਇਹ। ਚੱਲ। ਛਾਵਾਂ 'ਚ ਬੈਠ ਕੇ ਜਾ ਕੇ ਚੜ੍ਹ ਕੇ ਉੱਪਰ ਇਹਦੇ।
ਪਾਣੀ 'ਚ ਬਸ ਗਈਆਂ ਉਹ ਵੀ।
ਪਾਪਾ ਜੀ ਆਉਣੇ ਵਾਲੇ ਵੀ।
ਚਲ ਕੋਈ ਨਹੀਂ, ਪਾਪਾ ਜੀ ਨੂੰ ਕਹਿਣਾ, ਪਾਪਾ ਜੀ ਸਪੈਸ਼ਲ ਡਿਸ਼ ਬਣ ਰਹੀ ਹੈ, 2 ਮਿੰਟ ਵੇਟ ਕਰੋ।
ਗਰਮਾ ਗਰਮ ਬਣਨਗੇ ਅੱਜ। ਵਾਹਿਗੁਰੂ।
ਇਹਦੇ ਨਾਲ ਤਾਂ ਕੁਰਸੀ ਡਾ ਦੇਣੀ ਸੀ।
ਆ ਲੈ। ਚੱਲ ਕੋਈ ਨਹੀਂ, ਗਿੱਲਾ ਹੋ ਜਾਊਗਾ। ਗਿੱਲਾ ਤਾਂ ਹੋਇਆ ਬਾਈ ਇਹ ਵੈਸੇ।
ਕਿਹੜੀਆਂ ਕਰਦੇ?
ਚੱਲ ਆਹ ਰੱਬਾ ਮੇਰਿਆ,
ਚਲੋ
ਇਹਨੂੰ ਬਾਲਣਾ ਵੀ ਹੋਣਾ ਸਭੀ ਕਾਹੀ ਚੀਜ਼ ਗੱਲ।
ਮੈਂ ਲੈ ਕੇ ਆਵਾਂ।
ਇੱਕ ਲੈਟਰ ਲਿਆ, ਇੱਕ ਤਵਾ ਲਿਆ, ਇੱਕ ਖੁਰਚਣਾ ਲਿਆ।
ਤੇਲ ਤੂਲ ਜਾਂ ਘੱਟੇ ਲਾਈ, ਜ਼ਿਆਦਾ ਨਹੀਂ ਲਾਉਣਾ ਹੈਗਾ। ਮੌਸਮ ਦਾ ਸਵਾਦ ਆ ਗਿਆ ਅੱਜ ਦਾ। ਲਓ ਜੀ, ਬਣ ਗਿਆ ਜੀ। ਹਾਂ ਵੀ ਚੱਕਰ ਲੱਗਦਾ ਕੁਛ। ਕੌਣ ਆ ਗਿਆ ਹਾਰਨ ਵੱਜਦੇ ਥੱਲੇ? ਜੈਸਮੀਨ ਤਾਂ ਨਹੀਂ ਆ ਗਏ ਕਿਤੇ?
ਲੈ, ਬਾਬਾ ਦੁੱਧ ਵਾਲਾ।
ਅੱਛਾ, ਜੈਸਮੀਨ ਨੂੰ ਕਰ ਦੇਣਾ ਦਾ ਫੋਨ, ਕਾਜਾ ਖਾ ਲਾ ਪਰੌਂਠਾ। ਆਹੋ, ਪਰ ਉਹ ਗਿਆ ਪਾਉਣਾ ਦੁੱਧ ਪਾਉਣ ਪਾਉਣਾ ਹਲ। ਉਹਨੇ ਕਹਿਣਾ ਲੈ ਜਾ ਪਾਪਾ ਆ ਕੇ, ਮੇਰੀ ਜਾਨ ਨੂੰ ਸਿਆਪਾ, ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਹਾਂ ਨਾ, ਲੋੜ ਹੀ ਨਹੀਂ ਹੈਗੀ।
ਕਰਦੇ ਕਰਦੇ।
ਉਹਨੂੰ ਦੱਸਿਆ ਨਹੀਂ ਗਿਆ, ਮੈਂ ਸਿਲੰਡਰ ਹੀ ਲੈਣ ਗਿਆ ਵੀ ਕਿਆ ਕਰਨਾ। ਮੈਂ ਸਿਲੰਡਰ ਹੀ ਚਾਹੀਦੀ ਹੈ, ਜ਼ਰੂਰੀ ਕੰਮ ਹੈ। ਲੈ ਜੋ ਕਹਿੰਦੀ ਆ ਕੇ।
ਪੀੜੀ ਕਿੱਥੇ ਕੋਈ?
ਪੀੜ੍ਹੀ ਆ ਥੱਲੇ ਪਈ ਆ, ਹੁਣ ਬਾਲਟੀ ਪੁੱਠੀ ਮਾਰ ਲਾ ਕੋਈ।
ਪੀੜੀ ਇੱਧਰ ਵੀ ਹੈ। ਬਹੁਤ।
ਹਾਂ, ਗਲਤ ਗਲਤ ਗਲਤ। ਹੁਣ ਸਾਰਾ ਆਟਾ ਇੱਕ ਜਗ੍ਹਾ ਇਕੱਠਾ ਕਰ ਲਿਆ ਮੈਂ ਸੈਂਟਰ 'ਚ।
ਪਤਾ ਮੈਨੂੰ ਕਿਆ ਕਹਿਣਾ ਚਾਹੁੰਦੇ ਆ।
ਹਾਂ, ਕਿਆ ਕਰੀ ਇਹ ਕੰਮ, ਇਹ
ਕੋਸ਼ਿਸ਼ ਤਾਂ ਕਰ ਲਈਏ। ਉਹ ਨਹੀਂ ਹੁੰਦਾ ਬੇੜਾ। ਆ
ਕਸੂਰੇ ਬਣਾਤਾ।
ਉਹ ਖੜ ਜਾ ਤੁਸੀਂ, ਪਹਿਲਾਂ ਬਣ ਤਾਂ ਜਾਣ ਤੋਂ, ਕੋਚਾ ਕੱਢਣ ਬਹਿ ਗਏ। ਪਹਿਲਾਂ ਚੀਜ਼ ਬਣ ਜਾਓ ਜਣ ਦੋ ਪੂਰੀ, ਫੇਰ ਦੇਖੋ, ਫੇਰ ਕਹੋ ਵੀ ਹਾਂ ਗਲਤ ਬਣਾਈ ਆ। ਉਹ ਥੁ ਥੁ, ਉਹ ਥੁ ਥੁ ਥੁ।
ਉਹ ਨਹੀਂ, ਤੈਨੂੰ ਪਤਾ ਸਮਝੇ ਨਾ ਤੈਨੂੰ ਸਮਝੇ।
ਜੇ ਬੰਦੇ ਨੇ ਠੀਕ ਵੀ ਵਿੱਕੀ ਕਰਨਾ ਹੈ, ਤਾਂ ਵੀ ਗਲਤ ਹੋ ਹੀ ਜਾਂਦਾ
ਤਾਂ ਵੀ ਨਹੀਂ ਹੋਣਾ, ਡਰਾ ਹੀ ਜਾਂਦਾ ਹੈ, ਡਰਾ ਹੀ ਜਾਂਦਾ।
ਉਹ ਗਲਤ ਤਾਂ ਗਲਤ ਹੈ ਨਾ ਕੰਮ।
ਐ ਵੀ ਬਸ। ਗਲਤ ਕਾਹਦਾ ਗਲਤ?
ਸੈਂਟਰ ਦੇ ਵਿੱਚ ਕਰਨਾ ਇਕੱਠਾ ਆਟਾ।
ਤੁਸੀਂ ਪਤਾ ਨਹੀਂ ਕਿੰਨੀਆਂ ਕੁ।
ਦੇਖੀ, ਜਿਹੜਾ ਇੱਥੇ ਜਿਹੜਾ ਆਟਾ ਹੈ ਨਾ, ਉਰੇ ਉਹ ਨਹੀਂ ਹੋਊਗਾ।
ਹਾਂ ਚੱਲ ਦੇਖ ਲੈਣ ਦੋ, ਜੇ ਵੀ ਨਾ ਠੀਕ ਬਣਿਆ ਉਹ ਤੋਂ ਬਾਅਦ ਤੁਹਾਡੀ ਵਾਰੀ, ਤੁਸੀਂ ਉਹ ਬਣਾਓਗੇ।
ਦੇਖਿਆ, ਆਲੇ ਦੁਆਲੇ ਬਾਹਰ ਨਿਕਲ ਗਿਆ ਬਾਹਰ ਨੂੰ।
ਜਿਹੜਾ ਬੋਲੂ ਉਹੀ ਕੁੰਡਾ ਖੋਲੂਗਾ, ਹੁਣ ਉਹ ਕੰਮ ਕਰ ਲੈ।
ਠੀਕ ਹੈ, ਵਧੀਆ ਬਣ ਗਿਆ।
ਕਹੇ ਨਹੀਂ ਸਕਦੇ ਤਾਂ ਕਹੇ ਦਿੱਤਾ, ਤੈਂ ਤਾਂ ਕਹੇ ਦਿੱਤਾ।
ਆਹ ਜਿਹਾ ਪਰੌਂਠਾ ਤਾਂ ਕੁੰਦਨ ਵੀ ਨਹੀਂ ਬਣਾਉਂਦਾ।
ਪੰਪ।
ਉਹ ਕਹਿੰਦਾ ਜੇ ਇਹਦਾ ਕੁੰਦਨ ਪਰੌਂਠਾ ਲਾ ਜਾਵੇ ਬਣਾਉਣਾ, ਦੁਕਾਨੇ ਬੰਦ ਹੋ ਜਾਣੀ ਵਿਚਾਰੇ ਦੀ।
ਮਤਲਬ ਉਹਨੂੰ ਬੰਦ ਕਰਨੀ ਪੈਣੀ, ਗਾਹਕਾਂ ਨੇ ਇੰਨੇ ਆ ਜਾਣਾ।
ਚੱਲ ਬੰਦ ਤਾਂ ਕਰ, ਬਣਾ ਬਣਾ, ਚੱਲ ਬਣਾ ਬਣਾ, ਮੈਨੂੰ ਤਾਂ ਆਉਂਦਾ ਨਹੀਂ।
ਅਗਲੇ ਨੇ ਇੱਥੇ ਦੀ ਚੱਕ ਲਿਆ ਕਰਨਾ ਉੱਪਰ ਤੇ ਹੀ।
ਤੁਸੀਂ ਫੇਲ ਕਰ ਦੇਣਾ ਵਿਚਾਰਾ। ਹੁਣ ਦੇਖੋ ਕਾਊਂਟਰ ਕਿੰਨੇ ਆਉਣੇ ਪਰੌਂਠਿਆਂ ਦੇ ਇੱਧਰ ਨੂੰ।
ਜੀ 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 ਜੀ।
ਸਾਰੀ ਦਿਹਾੜੀ ਬੈਠੇ ਰਹੇ ਤੇ ਬੜਾ।
ਇਹਨੂੰ ਥੱਲ
ਬਿਜ਼ਨਸ ਤਾਂ ਮਾੜਾ ਨਹੀਂ ਹੈ ਜੇ ਉਹਦੇ ਤੇ ਜ਼ੋਮੈਟੋ ਵਾਲਾ ਨਾਲ ਕੰਟੈਕਟ ਕਰ ਲਵੇ।
ਹਾਂ।
ਘੱਟ ਕਰਨੀ ਪੈਣੀ ਥੋੜ੍ਹੀ ਜਿਹੀ।
ਨਹੀਂ, ਕਾਹਤੇ?
ਜ਼ਿਆਦਾ ਹੈ। ਲਾਟ ਤਵੇ ਤੇ ਵੀ ਬਾਹਰ ਨਿਕਲਦੀ ਹੈ।
ਫਿਰ ਘੱਟ ਕਰ ਲਾ। ਹਾਂ। ਚੱਲ ਥੱਲ ਇਹਨੂੰ ਪਹਿਲਾਂ।
ਇੱਕ ਰੋਪੜ ਹੋਰ ਇੱਕ ਰੋਪੜ ਹੋਰ ਆ ਪਰੌਂਠੇ ਵਾਲਾ, ਉਹ ਆਇਆ ਡਾਂਸ ਕਰੀ ਜਾਂਦਾ ਸਾਰੀ ਦਿਹਾੜੀ ਖੜਾ।
ਥੱਲ ਇਹਨੂੰ ਹੁਣ ਥੱਲ।
ਜਿਹੜਾ ਉਰਲੇ ਪਾਸੇ ਜਿਹਨੂੰ ਆ?
ਹਾਂ, ਸਿਵਲ ਹਸਪੀਟਲ ਦੇ ਸਾਹਮਣੇ ਜਿਹਨੂੰ ਆ।
ਅੱਛਾ।
ਉਹਦਾ ਥੋੜ੍ਹਾ ਜਿਹਾ ਕੰਮ।
ਸ਼ੁਰੂਆਤ ਕਰੀ ਉਹਨੇ ਪਹਿਲਾਂ ਵੀ, ਸਭ ਤੋਂ ਪਹਿਲਾਂ ਦੁਕਾਨ ਉਹਦੀ ਉੱਥੇ ਹੀ ਹੁੰਦੀ ਸੀ, ਫੇਰ ਸ਼ੁਰੂ ਕਰੇ। ਹੁਣ ਮਾੜਾ ਜਿਹਾ ਤੇਲ ਲਾਈਂ, ਜ਼ਿਆਦਾ ਨਾ ਲਾਈਂ ਵਿੱਕੀ, ਨਾ ਹੋਇਆ ਨਾਲ ਦਾ ਉੱਪਰ ਘੁਮਾ ਦੇ ਬਸ, ਵੀ ਬਸ ਐਂ ਲੱਗੇ ਵੀ ਹਾਂ ਲਾਇਆ ਏ।
ਅੱਛਾ।
ਚੱਲ ਥੱਲ ਕੇ ਦੇ, ਥੱਲ ਕੇ ਦੂਏ ਪਾਸੇ ਵੀ ਲਾ ਦੇ ਹੁਣ।
ਉਹ ਚਾਹੀਦਾ
ਥੱਲ ਦੇ, ਥੱਲ ਦੇ, ਥੱਲ ਦੇ, ਥੱਲ ਦੇ, ਥੱਲ ਦੇ। ਉਹ ਵੀ ਜ਼ਿਆਦਾ ਲਾ ਦਿੰਦਾ।
ਹੈਗਾ ਤਾਂ ਸਾਨੂੰ ਲੋਟ ਜਿਹਾ ਹੀ ਨਹੀਂ ਲੱਗਿਆ ਵੀ ਕਿਉਂ।
ਉਹਦੇ ਨਾਲ ਫਿਰ ਆਇਆ ਜਿਹੜਾ ਹੁਣ ਚਮਚੇ ਨਾਲ ਉੱਪਰ ਚੱਕ ਥੱਲ ਗਿਰ, ਇੱਕ ਅੱਧਾ ਤੁਪਕਾ ਥੱਲੇ ਗਿਰ ਜਾਂਦਾ, ਉਹਦੇ ਨਾਲ ਗਿਰਨਾ ਨਹੀਂ ਹੈਗਾ।
ਚੱਲ ਥੱਲ ਇਹਨੂੰ ਹੁਣ ਦੂਏ ਪਾਸੇ ਨੂੰ। ਬਣ ਗਈ ਗੱਲਬਾਤ, ਘੁਮਾ ਦੇ ਬਸ ਆਲੇ ਦੁਆਲੇ ਨੂੰ। ਵਾਹ, ਕਿਆ ਬਾਤ ਆ! ਵਿੱਕੀ ਦੇ ਹੱਥ ਲੱਗ ਗਏ ਤਾਂ ਪਰੌਂਠਾ ਠੀਕ ਲੱਗਦਾ ਹੁਣ ਮੈਨੂੰ ਥੋੜ੍ਹਾ ਜਿਹਾ, ਨਹੀਂ ਤਾਂ ਔਖਾ ਹੀ ਦਾ ਕੰਮ ਆ। ਵਿੱਕੀ, ਦੂਏ ਪਾਸੇ ਨੂੰ ਕਰਨਾ ਪੈਣਾ ਤੈਨੂੰ ਇਹ।
ਕਰਾਰੇ ਕਰਾਰੇ ਜਿਹੇ ਬਣਾਉਣੇ ਪੈਣੇ ਇਹ, ਤਾਂ ਖਾ ਹੋਣੇ।
ਨਿੱਕਰ ਜਦ ਤਾਂ ਉੱਧਰ ਰੱਖ ਦੇਣੇ, ਇਹਨਾਂ ਨੇ ਤਾਂ ਨਰਮ ਹੋ ਜਾਣਾ ਵਿੱਚ ਜਾ ਕੇ।
ਹਾਂ, ਨਾ ਨਾ, ਇਹ ਤਾਂ ਨਾਲ ਦੀ ਨਾਲ ਭੇਜਣੇ ਪਏ, ਥੱਲੇ ਤਿੰਨ ਖੜੇ ਜ਼ੋਮੈਟੋ ਵਾਲੇ ਆਏ ਵੇ।
ਅੱਛਾ।
ਹਾਂ।
ਜ਼ੋਮੈਟੋ ਵਾਲੇ ਨੂੰ ਪਹਿਲਾਂ ਹੀ ਦੇ ਦਿੱਤਾ ਆਰਡਰ।
ਹੋਰ ਖੁਸ਼ਬੂ ਪਹੁੰਚ ਗਈ ਰੋਪੜ।
ਚੱਲ ਚੱਕ ਦੇ, ਚੱਲ ਰੱਖ ਤੂੰ ਵੀ ਫੜ ਦੇ ਕੇ ਲਿਆ ਉੱਪਰ। ਬੋਲੋ ਵਾਹਿਗੁਰੂ, ਹੋ ਗਿਆ ਕੰਮ ਸ਼ੁਰੂ।
ਵਾਹਿਗੁਰੂ।
ਬਰਕਤ ਹੈ।
ਬਰਕਤ।
ਦੇਖ ਕੇ ਮਿੱਠੀ ਮਿੱਠੀ ਹਵਾ।
ਬੇਬੇ ਨੇ ਰੋਟੀ ਬਣਾਉਂਦਾ ਸੀ, ਉਹਨਾਂ ਨੇ ਪਹਿਲੀ ਰੋਟੀ ਰੱਖਣੀ ਏਦਾਂ ਹੀ ਸਾਈਡ 'ਤੇ ਰੱਖ ਦੇਣੀ, ਉਹ ਉਹਨਾਂ ਨੂੰ ਤੋੜ ਕੇ ਬਰੀਕ ਬਰੀਕ ਕਰਕੇ ਕੋਠੇ ਉੱਪਰ ਪਾ ਦੇਣੀ ਸੀ, ਬਹੁਤ ਪਾਉਂਦੇ ਹੁੰਦੇ ਸੀ, ਸ਼ੌਂਕ ਹੁੰਦਾ ਸੀ। ਹੁਣ ਤਾਂ ਹੌਲੀ ਹੌਲੀ ਲੋਕ ਭੁੱਲਦੇ ਭੁੱਲਦੇ ਚੀਜ਼ਾਂ ਨੂੰ ਭੁੱਲ ਗਏ।
ਹੁਣ ਆਪਾਂ ਬਾਸੀ ਪਾਉਂਦੇ ਆ।
ਹਾਂ, ਜਿਹੜੀ ਰਾਤ ਦੀ ਰੋਟੀ ਹੁੰਦੀ ਸੀ, ਉਹਨੂੰ ਬਰੀਕ ਕਰਕੇ ਉੱਪਰ ਪਾਇਆ ਹੋਣਾ। ਮਾਘ ਦੇ ਮਹੀਨੇ 'ਚ ਜ਼ਿਆਦਾ ਪਾਉਂਦੇ ਹੁੰਦੇ ਆ।
ਯਾਰ, ਟਾਈਮ ਵੀ ਬਹੁਤ ਵਧੀਆ ਤੇ ਬਜ਼ੁਰਗਾਂ ਦੀਆਂ ਗੱਲਾਂ ਮੰਨਦੇ ਤੇ।
ਵਿੱਕੀ, ਥੱਲ ਇਹਨੂੰ। ਉਹ ਗੱਲ ਹੈਗੀ ਤੀ, ਬਜ਼ੁਰਗਾਂ ਦੀ ਗੱਲ ਤਾਂ ਹੁਣ ਵੀ ਮੰਨਦੇ ਆ, ਪਰ ਲਿਮਟ ਵਿੱਚ ਮੰਨਦੇ ਆ।
ਬਹੁਤ ਘੱਟ ਮੰਨਦੇ ਆ।
ਹੁਣ ਨਹੀਂ, ਹੁਣ ਜਦ ਜ਼ਿਆਦਾ ਆਇਆ ਤਾਂ ਵੀ ਚੱਲ, ਜਦ ਸਾਧਨ ਵੀ ਘੱਟ ਹੁੰਦੇ ਤੇ ਖੇਤੀ, ਸਾਰੇ ਖੇਤੀ ਪਰ ਡਿਪੈਂਡਡ ਤੇ, ਨੌਕਰੀਆਂ ਵੀ ਘੱਟ ਤੀਆਂ। ਹੁਣ ਤਾਂ ਸਾਰਿਆਂ ਦਾ, ਕਿਸੇ ਦਾ ਕੋਈ ਬਿਜ਼ਨਸ, ਕੋਈ ਕਿਸੇ ਦਾ, ਸਭ ਆਪਣੇ ਆਪਣੇ ਪੈਰਾਂ ਪਰ ਹੈ। ਹੁਣ ਤਾਂ ਜਿਹੜੀ ਬਜ਼ੁਰਗਾਂ ਦੀ ਸਲਾਹ ਹੁੰਦੀ ਆ, ਉਹ ਉਹਨਾਂ ਨੇ ਥੋੜ੍ਹੀ ਜਿਹੀ ਦੇਣੀ ਪੁਰਾਣੇ ਰਿਵਾਜਾਂ ਦੇ ਨਾਲ। ਜਦੋਂ ਪਾਪਾ ਜੀ ਕਹੀ ਜਾਣ ਵੀ ਬਲਦ ਲਿਆ ਕੇ ਤੁਸੀਂ ਵਾਹੁਣ ਲੱਗ ਜਾਓ, ਉਹ ਥੋੜ੍ਹਾ ਵਾਹ ਹੋਣਾ ਜਾਂ ਟਰੈਕਟਰ ਖੜ੍ਹਾ। ਜਿੱਥੇ ਉਹਨਾਂ ਦਾ ਕੰਮ ਆ, ਉੱਥੇ ਉਹਨਾਂ ਨੇ ਕਰੇ ਦੇਣਾ ਉਹ ਆਪ।
ਇਹੀ
ਭਾਈ ਆਹ ਕੰਮ ਇੱਕਣਾ।
ਚੱਲ ਥੱਲ ਇਹਦੇ ਹੁਣ ਕੰਡੇ ਤੇਰੇ ਕੱਚੇ ਆ, ਬਾਕੀ ਰੋਟੀ ਤੇਰੀ ਪੱਕ ਗਈ। ਕੰਡੇ ਵਾ ਫੇਰ ਦੇ ਹੱਥ ਐਂ ਮਾੜਾ ਜਿਹਾ, ਐਂ ਘੁਮਾ ਘੁਮਾ ਕੇ।
ਕਿਆ ਬਾਤ ਹੈ।
ਖੁਸ਼ਬੂ ਬਹੁਤ ਵਧੀਆ ਆਉਂਦੀ ਇੱਧਰ ਨੂੰ, ਜਦ ਭਾਫ ਜਿਹੀ ਨਿਕਲਦੀ ਨਾ ਵਿੱਚ ਤਾਂ ਜੀ ਕਰਦਾ ਵੀ ਹੁਣ ਮੈਂ ਦੋ ਪਰੌਂਠਿਆਂ ਦਾ
ਭੋਗ ਲਵਾ ਆਵਾਂ।
ਅਰਦਾਸ ਬੇਨਤੀ ਕਰਿਆ ਆਵਾਂ ਬਾਬੇ ਮੂਹਰੇ ਵੀ ਅੱਜ ਸਭ ਨੂੰ ਦੇ ਦਿਓ ਭਾਈ ਦੋ ਟਾਈਮ ਮਹਾਰਾਜ ਸੱਚਾ ਪਾਤਸ਼ਾਹ।
ਸੁਖਬੀਰ ਦਾ ਹੱਥ ਟਿਕਣ ਲੱਗ ਗਿਆ ਇੱਕ ਰੋਟੀ ਵਾਲਾ। ਥੋੜ੍ਹਾ ਜਿਹਾ ਜਾਣੀ ਕਸਰ ਹੈਗੀ ਹੈ, ਪਰ ਤੇਰਾ ਸੈਂਟਰ ਵਿੱਚ ਨਾ ਜਿਹੜਾ ਤੂੰ ਕੰਮ ਕਰਦੀ ਹੈ, ਸੈਂਟਰ ਦੇ ਵਿੱਚ ਉਹ ਨਹੀਂ ਰਹਿੰਦਾ ਇਹਦੇ 'ਚ।
ਮਸਾਲਾ ਨਹੀਂ ਰਹਿਣਾ।
ਮਸਾਲਾ ਨਹੀਂ ਰਹਿੰਦਾ ਸੈਂਟਰ 'ਚ।
ਆਟਾ ਹੀ ਰਹਿ ਜਾਣਾ ਉੱਥੇ।
ਹਾਂ।
ਦੋ ਦੋ ਪਾ ਦਈਏ?
ਨਹੀਂ, ਗੱਲ
ਦੋ ਵਾਲਾ ਤਾਂ ਰਹਿਣ ਦੋ ਭਲਾ, ਉੱਥੇ ਆਟਾ ਜ਼ਿਆਦਾ ਇਕੱਠਾ ਕਰ
ਹਾਂ, ਉਹ ਆਟਾ ਨਹੀਂ ਇਕੱਠਾ ਹੋਣਾ ਚਾਹੀਦਾ।
ਉੱਥੇ ਆਟਾ ਇਕੱਠਾ ਨਹੀਂ ਹੋਣਾ ਚਾਹੀਦਾ। ਉਹ ਆਟਾ ਇੰਨੀ ਕੁ ਜਗ੍ਹਾ 'ਚ ਆਟਾ ਆਲੇ ਦੁਆਲੇ ਆਲੂ ਫੈਲ ਗਏ।
ਆਟਾ ਹੀ ਆ ਬਸ, ਹਾਂ। ਚੱਲ ਥੱਲ। ਜਾਂ ਥੱਲੇ ਤੇ ਚਮਚਾ ਲੈ ਕੇ ਜਾਂਦਾ ਹੈ, ਇਹਦੇ ਗੈਲ ਲੈ ਜਿਆ ਕਰ, ਹਾਂ, ਐਂ ਕਰਕੇ। ਇਹਦੇ ਗੈਲ, ਹਾਂ। ਚੱਲ। ਥੱਲ ਦੇ, ਥੱਲ ਦੇ, ਥੱਲ ਦੇ, ਥੱਲ ਦੇ, ਬਸ ਆਪੇ ਕਰ ਲੈਣਾ ਉਹਨੇ ਸੱਟ ਵਿੱਚ।
ਵੈਸੇ ਜਿਹੜਾ ਤਾਜ਼ੇ ਆਟੇ ਦੀ ਖੁਸ਼ਬੂ ਆ, ਅਲੱਗ ਹੀ ਆ।
ਉਹ ਤਾਂ ਹੈ ਹੀ ਉਹ ਹੈ। ਉਹ ਮੈਂ ਕੱਲ੍ਹ ਪਰਸੋਂ ਜੇ ਵੀਡੀਓ ਦੇਖਦਾ ਤਾਂ ਪਤਾ ਨਹੀਂ ਹੁਣ ਝੂਠਾ ਤਾਂ ਕਿ ਸੱਚਾ, ਕਹਿੰਦੇ ਵੀ ਫਰਿੱਜ ਦੇ ਵਿੱਚ ਆਟਾ ਰੱਖਿਆ ਹੋਇਆ ਜਿਹੜਾ ਵੀ ਜ਼ਹਿਰੇ ਬਣ ਜਾਂਦੀ ਆ ਉਹ।
ਜ਼ਹਿਰ ਦੇ ਬਰਾਬਰ ਆ। ਉਹਦੇ ਕਹਿੰਦੇ ਰੋਟੀ ਪਕਾਉਣੀ ਹੈ, ਆਟਾ ਗੁੰਨੋ, 5 ਮਿੰਟ ਛੱਡ ਦਿਓ ਤੇ 5 ਮਿੰਟ ਬਾਅਦ ਰੋਟੀ ਪਕਾ ਕੇ ਛਕ ਲਓ ਉਹਨੂੰ ਬਸ।
ਬਸ। ਬਾਕੀ ਊਂ ਗੱਲ ਕਹੀ ਜਾਂਦੇ ਵੀ ਬਾਸੀ ਰੋਟੀ ਵੀ ਠੀਕ ਆ ਐਂ ਤਾਂ।
ਹਾਂ, ਉਹ ਤਾਂ ਆਟਾ ਪੱਕ ਗਿਆ ਨਾ ਜਾਂ ਬਾਸੀ ਬਣ ਗਈ ਹੋਊਗੀ।
ਉਹਦੀ ਤਸੀਰ
ਬਾਅਦ ਉਹ ਜਿਹੜਾ ਆਟਾ ਆਪਾਂ ਨੇ ਰੱਖ ਦੇਣਾ ਵਿੱਚ ਜਿਹੜਾ
ਆਟੇ ਨੂੰ ਬਾਸਾ ਕਰਨਾ, ਉਹ ਕਰ ਲੈਣਾ, ਹਾਂ।
ਖਮੀਰ ਕਣ ਹੁੰਦਾ ਉਹਦਾ ਜਿਹੜਾ, ਉਹ ਖਤਮ ਕਰ ਦਿੰਦਾ।
ਬੈਕਟੀਰੀਆ ਦੀ, ਕੋਈ ਬੈਕਟੀਰੀਆ ਦੀ ਗੱਲ ਕਹਿੰਦੇ ਕੁਛ ਵੀ ਬਹੁਤ ਫੈਲ ਜਾਂਦਾ ਉਹ। ਇਹ ਤਾਂ ਹੈ ਗੱਲ। ਚੱਲ ਤੂੰ ਜਾ ਫਿਰ ਬਾਬਿਆਂ ਦੇ ਲਾ ਦੇ ਭੋਗ, ਮੈਂ ਕਰਾਉਣਾ ਇਹਦੇ ਗੱਲ ਫੋਨ।
ਕਿਆ ਹੋ ਗਿਆ? ਦੁੱਖ ਕਾਹਤੇ ਲੱਗਦਾ ਮੇਰੇ ਪੁੱਤ ਦੇ? ਕਿਆ ਹੋ ਗਿਆ?
ਪਾ ਦੇ ਵੀਰ, ਉਸੇ ਪਾਤੇ।
ਆ ਦੇ ਕਿਆ ਬਣਦਾ?
ਇਹ ਅੰਬ, ਅੰਬੇ। ਲੈ ਤੂੰ ਅੰਬ ਲੌਤੀਆਂ ਪਕਾ ਲਾ।
ਪਾਂਗੇ।
ਆਲੂ ਵਾਲਾ।
ਇੱਧਰ ਨੂੰ ਘੁਮਾ, ਮੈਨੂੰ ਤਾਂ ਦਿਖਾ ਨਾ ਉਹਨੂੰ। ਆਕਣਾ ਥੋੜੋ ਨਾ ਯਾਰ।
ਆ ਦੇ, ਆ ਦੇ ਪੁੱਤ, ਰੀਤ, ਆ ਦੇਖ ਕੌਣ ਆ।
ਸ਼ਿਬੂ ਓਏ, ਓਏ, ਏ ਜਿਹੜੇ ਕਾ ਕਰਦਾ ਏ? ਕਾ ਕਰਦਾ? ਉਹ ਕਾ ਕਰਦਾ ਤੂੰ ਦੱਸ?
ਉਹ ਨੇਲ ਕੱਟਣੇ ਛੱਡ ਦੇ ਜੇ।
ਹਾਂ।
ਓ ਪੁੱਤ, ਕਾ ਕਰਦਾ? ਉਹ ਤਾਂ ਆਉਣਾ ਨਹੀਂ ਮੇਰੇ ਕੋਲ ਨੂੰ ਆ ਰਾੜੀ। ਓ ਜੀ, ਓ ਜੀ ਬੁਏ।
ਨੀਂਦ ਹੋਊਗੀ ਫਿਰਦੀ ਉਹਦਾ।
ਉਹ ਬੱਲੇ, ਕਿੰਨਾ ਮੀਂਹ ਪੈ ਗਿਆ ਓਏ, ਬੱਲੇ ਬੱਲੇ।
ਮੈਨੂੰ ਦਿਖਾਈ। ਇਹ ਅੰਬ।
ਚੱਲ ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਜੱਚੀ ਦੇ ਪਾਪਾ।
ਹੈਲੋ।
ਹਾਂ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਰੌਂਠੇ ਬਣਾ ਰਹੀ ਆ ਕੱਲੀ ਕੱਲੀ।
ਹਾਂ, ਤੂੰ ਵੀ ਤਾਂ ਖਾਂਦੀ ਆ ਕੱਲੀ ਕੱਲੀ।
ਨਾ, ਭਾਬੀ ਬਣਾਉਣ ਲੱਗੇ, ਅਸੀਂ ਨਹੀਂ ਬਣਾਉਣ ਲੱਗੇ।
ਚੱਲ ਕੋਈ ਨਾ।
ਇੱਧਰ ਰੱਖ ਦੇ।
ਅੰਬ ਕਿੱਥੇ ਗਈ? ਅੰਬ।
ਅੰਬ ਆ ਰਹੀ।
ਇਹ ਅੰਬ, ਇਹ ਅੰਬ।
ਉਹ ਕਿਹੜਾ ਸੁਣਦੀਆਂ ਨੇ ਤੇ ਕਿਆ ਪਤਾ ਲੱਗਣਾ।
ਇਹ ਜੱਚੀ ਦੇ ਪਾਪਾ।
ਉਹ ਕਹਿੰਦੇ ਜੱਸੀ ਦੇ ਪਾਪਾ, ਕਹਿੰਦੇ ਕਿ ਮੇਰੇ ਪਾਪਾ, ਮੇਰੇ ਪਾਪਾ।
ਨਹੀਂ, ਨਹੀਂ, ਜੱਚੀ ਦੇ ਆ।
ਨਾ, ਮੇਰੇ।
ਲਓ ਜੀ, ਮੈਂ ਹੁਣ ਟੇਸਟ ਚੈੱਕ ਕਰਦਾ। ਵਿੱਕੀ ਨੇ ਟੇਸਟ ਚੈੱਕ ਕਰ ਲਿਆ ਪਹਿਲਾਂ।
ਮੇਰੇ ਵੱਲ ਤਾਂ ਥੋੜ੍ਹੀ ਜਿਹੀ ਕਸਰ ਆ ਮਿਰਚਾਂ ਦੀ, ਨੂਣ ਦੀ ਥੋੜ੍ਹੀ ਜਿਹੀ।
ਅੱਛਾ।
ਹਾਂ, ਹੋਰ ਬਾਕੀ ਤੁਸੀਂ ਦੇਖ ਲਓ ਆਪੇ। ਲੈ ਪਾਓ।
ਡੱਡੂ ਵੀ ਟੈਂ ਟੈਂ ਲੱਗੇ ਵੇ ਕਰਨ।
ਇਹ ਤਾਂ ਰਾਤ ਦੀ ਲੱਗੇ ਵੇ ਕਰਨ।
ਨਾ, ਹੁਣ ਇਹ ਦੁਬਾਰਾ ਸ਼ੁਰੂ ਹੋਇਆ, ਪਹਿਲਾਂ ਤਾਂ ਹੈ ਨਹੀਂ ਤਾਂ ਨਾ।
ਨਾ, ਵਿੱਚ ਨੂੰ ਵਿੱਚ ਹਟ ਗਏ, ਥੱਕ ਗਏ ਵਿਚਾਰੇ ਗੁੰਜਾ ਪਾ ਪਾ ਕੇ। ਮੀਂਹ ਵੀ ਇਹਨਾਂ ਨੇ ਪਵਾਇਆ, ਕਹਿੰਦੇ ਡੱਡੂ ਮੀਂਹ ਮੰਗਦਾ ਹੁੰਦਾ।
ਗਰਮੈਸ਼ ਵਿੱਚ।
ਹਾਂ।
ਆ ਪੀਲੇ ਪੀਲੇ ਜਿਹੇ ਨਹੀਂ ਨਿਕਲੇ, ਨਹੀਂ ਤੇ ਪੀਲੇ ਪੀਲੇ ਝਾਕਣ ਲੱਗ ਜਾਂਦੇ ਆ।
ਉਹ ਜਾਜੀ ਜੀ ਉਧਰ ਮੈਂ ਪਨੀਰੀ ਭਰਦਾ ਤਾ, ਉਹ ਖਾਲ ਜਿਹੜਾ ਨੱਕਾ ਤਾ ਉਹਦਾ, ਜਿੱਦਣ ਵੀ ਵਧਣਾ ਉਹਦੇ ਤੋਂ ਦੋ ਡੱਡੂ ਨਿਕਲਣੇ ਨਿਕਲਣੇ ਉਹ।
ਅੱਛਾ।
ਉਹ ਮੈਂ ਹੱਥਾਂ ਨਾਲ ਤਾਂ ਗਾਰਾ ਬਦਲਦਾ, ਮੈਂ ਜੇ ਕਿਤੇ ਕਹੀ ਕੋਈ ਦਾ ਟੱਕ ਵੱਜ ਗਿਆ ਨਾ ਪਰ, ਬਸ ਇਹਨਾਂ ਦੀ ਜੂਨੀ ਜਦੇ ਬਦਲ ਜਾਣੀ।
ਜੂਨੀ ਬਦਲ ਜਾਣੀ, ਤੇਰੀ ਵੀ ਨਾਲ ਹੋਣੀ ਤੇ ਕਲੱਡੂ ਨਿਕਲੇ ਹੁਣ ਤਾਂ।
ਹਾਂ, ਉਹ ਤਾਂ ਜੇ ਜਾਣ ਬੁੱਝ ਕੇ ਮਾਰੇ ਫੇਰ ਨਿਕਲਦਾ ਗਲੇਡੂ, ਐਂ ਥੋੜ੍ਹਾ ਨਿਕਲਦਾ ਜੇ ਜਾਣ ਬੁੱਝ ਕੇ ਕਰੇ। ਇਹ ਤਾਂ ਹੁਣ ਜਿੰਨੇ ਕੁ ਉਹਨਾਂ ਨੇ ਭਾਈ ਸਵਾਸ ਬਖਸ਼ਿਆ, ਉਨੇ ਕੁ ਲੈ ਹੋਣੇ। ਹੈ ਤਾਂ ਕਹਿੰਦੇ 84 ਲੱਖ ਜੂਨ ਆ, ਜੂਨ ਜਿਹੜੇ ਵੀ ਚਾਹੇ ਡੱਡੂ ਆ, ਉਹ ਡੱਡੂ ਤੇ ਡਲਾ ਵੀ ਮਾਰੂਗੇ, ਉਹ ਆਪਣੀ ਜਾਨ ਬਚਾਉਣ ਨੂੰ ਭੱਜਦਾ ਵੀ ਮੈਂ ਬਚਾਂ। ਉਹਨੂੰ ਆਪਣੀ ਜੂਨ ਪਿਆਰੀ ਆ।
ਇਹ ਤਾਂ ਹੈ ਹੀ ਆ।
ਨਾਲੀ ਦੇ ਕੀੜੇ ਨੂੰ ਬਾਹਰ ਕੱਢ ਲਓ ਨਾਲੀ ਤੇ, ਉਹ ਫੇਰ ਨਾਲੀ 'ਚ ਨੂੰ ਭੱਜੂਗਾ, ਉਹਨੂੰ ਆਪਣੀ ਜਾਨ ਪਿਆਰੀ ਵੀ ਮੈਂ ਬਚਾਂ ਇਹਨਾਂ ਤੇ।
ਸਾਰਿਆਂ ਦੀ ਗੱਲ ਆ।
ਇੱਕ ਆਪਾਂ ਨੂੰ ਇਹ ਸਮਝ ਆਇਆ ਚੀਜ਼ਾਂ ਦੀ ਵੀ ਹਾਂ ਯਾਰ, ਵੀ ਇਹ ਡੱਡੂ ਆ, ਕੀੜੇ ਆ, ਇਹ ਆ, ਫਲਾਣਾ।
ਥੱਲੇ ਬਸ ਲਾਉਣੇ ਨਹੀਂ, ਲਾਉਣੇ ਨਹੀਂ ਤਾਂ ਲਾਉਣ ਦੀ ਫੁੱਲ ਗਿਆ ਹੋਇਆ ਨਾ ਵਧੀਆ।
ਸਭ ਤੋਂ ਸੁਪਰ ਫਾਸਟ ਕੰਮ ਮੇਰਾ।
ਹਾਂ।
ਆਹ ਰੋਟੀ ਰੜ ਗਈ ਇੱਧਰ।
ਮੈਨੂੰ ਵੀ ਕਿ ਕੰਮ ਕਈ ਆ।
ਅੱਛਾ।
ਇਹ ਕਹ ਮੈਂ ਸੋਚਣਾ ਵੀ ਹੁੰਦਾ ਏ।
ਉਹੀ ਤਾਂ ਗੱਲ ਆ, ਮੈਂ ਸੋਚਣਾ ਸਭ ਤੋਂ, ਪਤਾ ਨਹੀਂ ਕਿਆ ਚੱਕਰ ਪਿਆ ਵਾ ਮੈਨੂੰ।
ਮੈਂ ਸੋਚਣ ਲੱਗ ਜਾਂਦੀ, ਕੋਈ ਵੀ ਕੰਮ ਕਰਾਂ, ਪਤਾ ਨਹੀਂ ਕਿਆ ਹੋ ਗਿਆ, ਦਿਮਾਗ ਹੋਰ ਹੋਰ।
ਮੈਨੂੰ ਐ
ਵੀ ਇਹ ਕੰਮ ਨਿਬੜੂ ਕਿਵੇਂ, ਸ਼ੁਰੂ ਤਾਂ ਕਰ ਲਿਆ।
ਕੰਮ ਨਹੀਂ, ਮੇਰਾ ਦਿਮਾਗ ਹੋਰੇ ਪਾਸੇ ਜਾ ਰਹਿੰਦਾ। ਮੈਂ ਰੋਟੀ ਪਕਾਉਂਦੀ ਮਾਣੀ ਮਾਜਰੇ ਪਾਉਂਦੂਗੀ।
ਅੱਛਾ, ਚਿੱਤ ਮੇਰੀ ਕਰਾਲੀ ਮੈਂ ਕਿੱਥੇ ਆਣ ਬਿਠਾ ਲਈ ਉਹ ਕੰਮ ਆ।
ਹਾਂ, ਮੈਂ ਸੱਚਾ ਮੈਂ ਜੈਸਮੀਨ ਸੋਚਣ ਲੱਗ ਜਾਂਦੀ ਆ, ਪਤਾ ਨਹੀਂ ਕਿਆ ਹੋਈ ਜਾਂਦਾ ਮੇਰੇ ਦਿਮਾਗ ਨੂੰ, ਸ਼ਾਇਦ ਬਦਲਾਉਣਾ ਪੈਣਾ।
ਉਹ ਇੱਕ ਨਹੀਂ ਇੱਕ
ਤੂੰ ਵੀ ਸੋਚ ਲੈਂਦੀ ਹੈ, ਮੈਨੂੰ ਤਾਂ ਪਤਾ ਨਹੀਂ ਤਾਂ ਵੀ ਤੈਨੂੰ ਤੇ ਨਾ ਦਿਮਾਗ ਹੈਗਾ ਤੇਰੇ ਕੋਲ।
ਬਹੁਤ ਦਿਮਾਗ ਨੂੰ ਮੇਰੇ ਪਤਾ ਨਹੀਂ ਕਿਆ ਹੋ ਗਿਆ। ਨਹੀਂ ਐ ਨਹੀਂ, ਮੈਂ ਤਾਂ ਬਿਨਾਂ ਦਿਮਾਗ ਤੇ ਫਿਰਦੀ ਹਾਂ।
ਹਾਂ
ਪਹਿਲਾਂ ਹੈਗਾ ਤਾਂ ਉਰੇ ਆ ਕੇ ਖਤਮ ਹੋ ਗਿਆ।
ਨਾ ਉਰੇ
ਜੱਦੀ ਆਈ ਆ ਤੁਹਾਡੇ।
ਜਾਣੀ ਹੁਣ ਤੂੰ ਮੰਨਦੀ ਵੀ ਤੇਰਾ ਦਿਮਾਗ ਨਹੀਂ ਹੈਗਾ ਕਿ ਤੂੰ ਕਹਿੰਦੀ ਖਤਮ ਹੀ ਹੋ ਗਿਆ ਜਦ, ਜਾਣੀ ਤੇਰਾ ਕਹਿਣ ਦਾ ਮਤਲਬ ਤਾਂ ਇਹੀ ਹੈ।
ਖਾ ਗਿਆ ਤੁਸੀਂ ਦਿਮਾਗ।
ਅਸੀਂ ਤਾਂ ਬਈ ਰੋਟੀ ਖਾਂਦੇ ਹਾਂ, ਦੇਖ ਤਾਂ ਸਾਹਮਣੇ ਤਾਂ ਪਰੌਂਠੇ ਖਾਦੇ ਆਰਾਮ ਨਾਲ ਬੈਠ ਕੇ।
ਖਾਦੇ ਚਾਰ ਪਰੌਂਠੇ,
ਥੱਕ ਬਾਈ, ਆਪਾਂ ਤਾਂ ਲੜਦੇ ਥੱਕ ਜਾਂਦੇ, ਹੱਥੇ ਜੋੜਨੇ
ਨਹੀਂ ਗੱਲ ਆਏ,
ਚਾਰ ਪਰੌਂਠੇ ਆਪਾਂ ਨੇ ਖਾ ਲਏ।
ਬਾਈ, ਅਸੀਂ ਨਹੀਂ ਜਿੱਤ ਸਕਦੇ।
ਮੇਰੀ ਗੱਲ ਤਾਂ ਸੁਣ, ਤੇਰਾ ਦਿਮਾਗ ਕਿੰਨਾ ਕੁ 150 ਗ੍ਰਾਮ ਦਾ ਹੈਗਾ, ਕਿੰਨਾ ਕੁ ਰੱਜ ਜੂੰਗਾ ਮੈਂ ਖਾ ਖਾ ਕੇ ਉਹਨੂੰ, ਹੈਂ?
ਅਜੇ ਵਿੱਕੀ ਜਿੱਤਣਾ ਸੌਖਾ ਕੰਮ, ਵਿੱਕੀ ਨੱਠ ਲੈਂਦਾ,
ਠੀਕ ਆ, ਇੱਕ ਤਾਂ 100
ਗੋਲੀ ਮੰਗਣਾ ਨੱਠਦਾ।
ਉਹਨੂੰ ਠੀਕ ਆ ਫਿਰ ਉਹਨਾਂ ਗੱਲ,
ਅਈਏ ਇਹਨੂੰ ਜਿੱਤਣਾ ਸੌਖਾ ਸਾਨੂੰ ਹਲੇ। ਸਾਡਾ ਮਨ ਵੀ ਹਲਕਾ ਹੋ ਜਾਂਦਾ ਲੜ ਕੇ, ਇਹ ਵੀ ਗੱਲ ਆ।
ਇਹ ਵੀ ਗੱਲ ਤੇਰੀ 16 ਆਨੇ ਆ।
ਫੇਰ ਸਾਡੇ ਪਰੇ ਆਇਓ ਕਰਨਾ ਬੰਦਾ, ਹਾਏ ਬਾਈ ਅਸੀਂ ਤਾਂ ਹਾਰ ਗਏ, ਹਾਰ ਗਏ।
ਪਾ ਦੋ ਪਾ ਪੇੜਾ ਬੇਲ ਲਓ, ਪੇੜਾ ਬੇਲ ਦੋ, ਪੇੜਾ ਬੇਲ ਦੋ, ਕੰਮ ਨਿਬੜਨੇ ਵਾਲਾ ਬਸ।
ਛੇਤੀ ਕਰ, ਛੇਤੀ ਕਰ, ਛੇਤੀ ਕਰ, ਹਾਰ ਗਏ।
ਪਹਿਲਾਂ ਹੀ ਹਾਰਨਾ ਪੈਂਦਾ।
ਪਰੌਂਠੇ ਇੱਕ ਨੰਬਰ ਉੱਤਰ ਲੱਗ ਗਏ ਹਨ। ਇੱਕ ਵਾਰ ਗੱਡੀ ਸਟਾਰਟ ਕਰਨੀ ਔਖੀ ਆ, ਫਿਰ ਤਾਂ ਜਦ ਲੀਪਰ ਚੜ੍ਹ ਗਈ ਫਿਰ ਤਾਂ।
ਨਹੀਂ, ਮਸਾਲਾ ਵੀ ਵਿੱਕੀ ਵਧੀਆ ਬਣਿਆ ਹੋਇਆ।
ਹਾਂ,
ਕਈ ਵਾਰ ਨਾ ਪਤਲਾ ਜਿਹਾ ਹੋ ਜਾਂਦਾ ਮਸਾਲਾ। ਆਲੂ।
ਚੱਲ ਵਿੱਚ ਪਾ ਦੇ, ਪਾ ਦੇ, ਪਾ ਦੇ, ਚੱਕ ਵਿੱਕੀ।
ਅੰਬ ਵੀ ਪਰੌਂਠੇ ਖਾਂਦੀ ਆ।
ਲੈ
ਲਓ ਜੀ, ਹੁਣ ਇੱਕ ਅੱਧਾ ਰਹਿ ਗਿਆ ਜੀ। ਚਲੋ ਜੀ, ਅਸੀਂ ਅਗਲੇ ਬਲੌਗ 'ਚ ਮਿਲਦੇ ਹਾਂ ਤੁਹਾਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।
ਓਕੇ ਜੀ, ਬਾਏ ਬਾਏ।